ਸੋ ਲਾਈਵ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਿਹਾ ਕਾਮਨੇ ਰੋਡ ਦੇ ਉੱਤੇ ਇੱਕ ਸਿੱਖ ਪਰਿਵਾਰ ਦਾ ਮੁੰਡਾ ਹੈ, ਉਹਦੇ ਉੱਪਰ ਜਿਹੜਾ ਕਿ 40 ਤੋਂ 50 ਬੰਦਿਆਂ ਵੱਲੋਂ ਕਿ ਹਮਲਾ ਕੀਤਾ ਗਿਆ। ਸੋ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਹੋਇਆ।
ਕੀ ਹੋਇਆ ਕੀ?
ਹੋਇਆ ਕਿ ਮੇਰੀ ਭੈਣ ਨੂੰ ਛੇੜਦੇ ਸੀ ਮੁੰਡੇ, ਮੈਂ ਉਹਨੂੰ ਕਿਹਾ ਭੈਣ ਨੂੰ ਨਾ ਛੇੜੋ, ਉਹ ਮਾਂ ਨੂੰ ਕਿਹਾ ਨਾ ਹੀ ਆਏ ਹਮਲਾ ਕਰਕੇ ਚੌਂਕੀ ਦਾਦੂ ਨੂੰ ਮਾਰੇ।
ਕਿਹੜੇ ਮੁੰਡੇ ਭਾਈ, ਕਿੱਥੇ ਦੇ ਆ?
ਇਹਨਾਂ ਦੇ ਆਹ ਘਰ ਆ।
ਕੀ ਹੋਇਆ ਕੀ ਸੀਗਾ, ਗੱਲ ਕੀ ਹੋਈ?
ਛੇੜਦੇ ਸੀਗੇ ਸਾਨੂੰ, ਡੇਲੇ ਪਾਰ ਪਾਰ ਕੇ ਵੇਖਦੇ ਹੈਗੇ ਆ। ਅਸੀਂ ਇਹਨਾਂ ਦੀ ਪਹਿਲਾਂ ਇਹਦੀ ਮੰਮੀ ਨੂੰ ਕਿਹਾ, ਮੈਂ ਕਿਹਾ ਆਪਣੇ ਮੁੰਡੇ ਨੂੰ ਸਮਝਾ ਲੈ, ਕਹਿੰਦੀ ਨਹੀਂ ਸਮਝਾਣਾ। ਔਖੇ ਹੋ ਗਏ, ਫਿਰ ਮੁੰਡੇ ਇਹਨੇ ਸੱਦੇ। ਪਹਿਲਾਂ ਮੈਂ ਘਰ ਪਾਪਾ ਹੁਣੀ
ਮੈਂ ਚੌਂਕੀ ਗਿਆ ਸੀ ਮੇਟ
ਨਹੀਂ, ਬਾਹਰੋਂ ਮੁੰਡੇ ਆਏ ਸੀਗੇ?
ਚੌਂਕੀ ਗਏ। ਹਾਂਜੀ, ਬਾਹਰੋਂ।
ਕਿ ਇੱਥੇ ਦੇ ਮੁੰਡੇ ਸੀਗੇ?
ਨਹੀਂ, ਇੱਥੇ ਦੇ ਹੀ ਹੈ, ਪਤਾ ਨਹੀਂ ਕਿੱਧਰ ਦੇ ਹੈਗੇ।
ਜਿਹੜਾ ਛੇੜਖਾਨੀ ਕਰਦਾ ਉਹਦਾ ਨਾਮ ਕੀ ਹੈ?
ਪ੍ਰਭ, ਪ੍ਰਭ।
ਇਹ ਕਦੋਂ ਤੋਂ ਇਹ ਸਿਲਸਿਲਾ ਚੱਲ ਰਿਹਾ ਜਿਹੜਾ ਛੇੜਦੇ?
ਜਿਹੜਾ ਛੇੜਖਾਨੀ ਨਹੀਂ, ਛੇੜਖਾਨੀ ਕਦੋਂ ਦੀ ਕਰਦਾ ਪਿਆ ਤੁਹਾਡੇ ਨਾਲ?
ਇਹ ਅੱਜ ਸਵੇਰੇ ਹੀ ਆਈ ਦੋ ਤਿੰਨ
ਦੋ 2-2.5 ਮਹੀਨੇ ਹੋ ਗਏ।
ਅੱਛਾ, ਫੇਰ ਕੀ ਹੋਇਆ ਅੱਜ?
ਨਹੀਂ, ਗੱਲ ਕਦੋਂ ਹੋਈ ਸੀ? ਛੇੜਿਆ ਕਦੋਂ ਸੀ ਤੁਹਾਨੂੰ?
ਪਹਿਲਾਂ ਵੀ ਹੋਈ ਸੀਗੀ, ਪਹਿਲਾਂ ਅਸੀਂ ਕੰਪਲੇਂਟ ਦਿੱਤੀ ਸੀਗੀ, ਅੱਜ ਫੇਰ ਦੂਜੀ ਵਾਰੀ ਚਾਂਸ ਹੈਗਾ।
ਅੱਛਾ ਜੀ।
ਹਾਂਜੀ, ਤੇ ਮੇਰੇ ਦੋ ਛੋਟੇ ਬੱਚੇ ਨੇ, ਇੱਟਾਂ ਮੈਂ ਉਹਨਾਂ ਦੇ ਵਿਚਾਰੇ ਬਚ ਗਏ, ਅੰਦਰ ਮੈਂ ਭੇਜ ਦਿੱਤਾ।
ਮੈਨੂੰ ਕੁੱਟਿਆ ਕਰੇ ਮਾਰੇ।
ਤੁਹਾਡੀ ਮੈਰਿਜ ਕਿਤੇ ਹੋਰ ਹੋਈ ਹੈ?
ਮੇਰੇ ਇੱਥੇ ਹਸਬੰਡ ਕੰਮ ਕਰਦੇ ਨੇ।
ਅੱਛਾ, ਇੱਥੇ ਜੋਬ ਕਰਦੇ ਤੁਸੀਂ, ਉਹਦਾ ਘਰ ਇੱਥੇ ਆਏ ਸੀ?
ਹਾਂਜੀ, ਅਸੀਂ ਇੱਥੇ ਲੱਭਦੇ ਤੇ ਮਕਾਨ ਕਿਰਾਏ ਤੇ ਵੈਸੇ।
ਠੀਕ ਹੈ।
ਹਾਂਜੀ।
ਤੇ ਤੁਸੀਂ ਆਪਣੇ ਮਤਲਬ
ਮਾਇਕੇ ਪਰਿਵਾਰ ਦੀ ਰਹਿੰਦੇ ਇਸ ਟਾਈਮ ਆਪਣੇ?
ਹਾਂਜੀ।
ਠੀਕ ਹੈ ਜੀ।
ਤੇ ਪਹਿਲਾਂ ਪਾਪਾ ਹੋਣੀ ਕੋਈ ਵੀ ਨਹੀਂ ਸੀਗਾ ਘਰ।
ਮੈਂ ਚੌਂਕੀ ਗਈ ਸੀ ਮੇਰੇ ਘਰ।
ਤੇ ਮੈਂ ਸੀਗੀ, ਪਹਿਲਾਂ ਤਾਂ ਦਰਵਾਜ਼ਾ ਭੰਨ ਕੇ ਗਏ, ਦਾਤ ਲੈ ਕੇ ਆਏ ਆ, ਮੈਂ ਕੁੰਡੀ ਲਾ ਲਈ ਅੰਦਰੋਂ ਦੀ।
ਅੱਛਾ, ਤੁਸੀਂ ਇਕੱਲੇ ਸੀ ਉਦੋਂ?
ਹਾਂਜੀ, ਮੈਂ ਕੱਲੀ ਸੀ। ਪਹਿਲਾਂ ਵੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਨਹੀਂ, ਅੱਜ ਹੀ?
ਹਾਂਜੀ, ਅੱਜ।
ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਅੱਜ?
ਭਾਈ, 11 ਵਜੇ ਮਿਲ ਗਈ ਹੈ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਸੀ ਫਿਰ?
11 ਵਜੇ ਮਿਲ ਗਈ ਹੈ, ਪੁਲਿਸ ਨਹੀਂ ਆਈ।
ਬਸ ਮਾਰ ਮੂੜ ਕੇ ਸਭ ਕੁਝ, ਇੱਟਾਂ ਉੱਟਾਂ ਮਾਰੀਆਂ, ਮੇਰੇ ਵੱਜੀ ਇੱਟ। ਤੇ ਚੱਲ ਗਏ ਸਾਰਾ ਕੁਝ, ਆਟੋ ਉੱਟੋ ਤੋੜ ਕੇ
ਮੇਰੇ ਕੜੇ ਮਾਰੇ।
ਇਹ ਦੇਖੋ ਜੀ, ਬਾਅਦ ਇਹ ਦੇਖੋ ਸਮਾਨ ਦੇਖੋ ਜੀ।
ਘਰ ਦਾ ਹਾਲ।
ਫਿਰ ਤੁਸੀਂ ਬਾਅਦ ਚੋਂ ਆਏ ਫਿਰ?
ਮੈਂ ਬਾਅਦ ਚੋਂ ਚੌਂਕੀ ਆਇਆ।
ਅਸੀਂ ਬਾਅਦ ਚ ਆਏ ਤਾਂ ਹਮਲਾ ਕੀਤਾ ਸਾਡੇ।
ਸਾਹਿਬ, ਮੈਂ ਆਇਆ ਅੰਦਰ ਬੜੀ ਆਈ ਕੜੇ ਇੱਥੇ ਤੇ ਇੱਥੇ ਮੈਂ ਕੜੇ ਇੱਥੇ ਤੇ ਇੱਕ ਲੱਤਾਂ ਮਾਰੀ ਪਿਸ਼ਾਬ ਜਰਾ ਨੇ।
ਮੇਰੀ ਕੁੜੀ ਨੂੰ ਕਹਿੰਦੀ 3 ਸਾਲ ਦੀ ਕੁੜੀ ਹੈ, ਗਲਤ ਕਹਿੰਦੀ ਆਪਣੇ ਮੁੰਡੇ ਥੱਲੇ ਏਦਾਂ ਕਰ।
ਆਹ ਗੁੰਟਾ ਗੁੰਟਾ ਮੇਰਾ ਇਹਨਾਂ ਨੇ।
ਕੌਣ ਕਹਿੰਦੀ ਹੈ?
ਇਹਦੀ ਮਾਂ। ਇਹ ਕੋਈ ਮਾਂ ਹੈ? ਏਦਾਂ ਦੀ ਗੰਦੀ ਔਰਤ ਹੈ ਭਾਜੀ।
ਨਹੀਂ, ਫਿਰ ਵੀ ਤੁਸੀਂ ਇੱਕ ਮਹੱਲੇ 'ਚ ਰਹਿੰਦੇ ਹੋ, ਇਦਾਂ ਦੀ ਗੱਲ ਕਿਉਂ ਮਤਲਬ ਕਰਦੇ ਨੇ ਉਹ ਵੀ?
ਇਹ ਖੁੰਦਕ ਕੱਢਦੇ ਨੇ।
ਤੁਸੀਂ ਮਹੱਲੇ ਸਾਨੂੰ ਮਹੱਲੇ ਵਾਲਾ ਮਨਾ ਕੀਤਾ, ਤੁਸੀਂ ਬਾਹਰੋਂ ਬੰਦਾ ਕੋਈ ਨਹੀਂ ਬੁਲਾਉਣਾ, ਤੁਸੀਂ ਆਪਾਂ ਮਹੱਲੇ ਬਹਿ ਕੇ ਗੱਲ ਕਰ ਲਓ।
ਕਿਸ ਚੀਜ਼ ਦੀ ਖੁੰਦਕ ਕੱਢਦੇ?
ਅਸੀਂ ਮਹੱਲੇ ਵਾਲਾ ਕਹਿਣਾ ਮੰਨਿਆ, ਅਸੀਂ ਕਿਸੇ ਨੂੰ ਨਹੀਂ ਬੁਲਾਇਆ।
ਅੱਛਾ, ਮੁੰਡੇ ਇਹਨਾਂ ਦੇ ਘਰ ਆਉਂਦੇ ਜਾਂਦੇ ਨੇ?
ਹਾਂਜੀ, ਮੁੰਡਾ ਬਹੁਤ ਆਉਂਦਾ।
ਤੇ ਉਹਨਾਂ ਵੱਲੋਂ ਛੇੜਖਾਨੀ ਕੀਤੀ ਜਾਂਦੀ ਤੁਹਾਡੇ ਨਾਲ?
ਹਾਂਜੀ, ਸਾਰਾ ਕੁਝ।
ਭਾਈ, ਮੇਰੇ ਗੁੱਟਾ ਹੀ ਗੋਟਾ ਦੇਖੋ।
ਗੁੱਠਾ ਹੀ ਟੁੱਟ ਗਿਆ ਜੀ।
ਮੈਂ ਗੁੱਟਾ ਹੀ ਟੁੱਟ ਗਿਆ, ਮੈਂ ਗੱਡੀ ਆਟੋ ਥਾ ਭੰਨਤਾ ਮੈਂ ਬਾਹਰ ਤੋਂ ਚੋਰੀ।
ਪੁਲਿਸ ਨੂੰ ਫੋਨ ਕੀਤਾ ਗਿਆ?
ਇੱਕੋ ਹੀ ਮਿਹਨਤ ਦਾ ਇੱਕੋ ਹੀ ਤੁਹਾਡੇ ਕੋਲ ਰੋਜ਼ਗਾਰ ਸੀਗਾ, ਆਟੋ ਚਲਾਉਂਦੇ ਸੀ ਤੁਸੀਂ।
ਪੁਲਿਸ ਨੂੰ ਕਿਹਾ 11 ਵਜੇ ਦਾ ਫੋਨ ਗਿਆ। ਹਾਂਜੀ।
ਅਸੀਂ ਤੁਹਾਡੀ ਪਹਿਲਾਂ ਵੀ ਖਬਰ ਕੀਤੀ ਹੈ।
ਹਾਂਜੀ, ਹਾਂਜੀ।
ਪਰ ਅੱਜ ਉਹਨੂੰ ਹੀ ਤੋੜਤਾ, ਕਿਵੇਂ ਦੇਖਦੇ ਹੋ ਕਿ ਮਿਹਨਤ ਕਰਦੇ ਹੋ, ਉਹਦੇ ਉੱਪਰ ਹੀ ਕੰਮ ਕਰਦੇ ਹੋ?
ਹਾਂਜੀ, ਉਹ ਕੁਛ ਮੈਂ ਅੰਨ੍ਹਾ ਜੀ, ਮੈਂ ਕੰਮ ਕਰ ਨਹੀਂ ਸਕਦਾ। ਮੈਂ ਮੁੰਡਾ ਮੇਰਾ ਰੋਟੀ ਖਵਾਉਂਦਾ ਸੀ ਸਾਨੂੰ, ਤੇ ਹੁਣ ਰੋਟੀ ਕਿੱਥੋਂ ਖਾਣੀ ਹੈ? ਅਸਮਾਨ ਕਿੱਦਾਂ
ਤੇ ਪਾਪਾ ਜੀ, ਤੁਸੀਂ ਦੱਸ ਰਹੇ ਸੀ ਕੁਝ, ਤੁਹਾਨੂੰ ਵੀ ਕਹਿੰਦੇ, ਤੁਹਾਨੂੰ ਕੀ ਕਹਿ ਰਹੇ ਸੀਗੇ?
ਮੈਨੂੰ ਕਹਿੰਦੀ, ਅੰਕਲ ਜੀ ਗੱਲ ਨਾ ਕਰਿਓ ਕਿਸੇ ਨਾਲ। ਮੈਂ ਕੀ? ਕਹਿੰਦੀ, ਅੰਕਲ ਜੀ ਤੁਹਾਡੇ ਨਾਲ ਗੱਲ ਕਰਨੀ। ਮੈਂ ਕੀ ਗੱਲ ਕਰਨੀ? ਕਹਿੰਦੀ, ਮੈਨੂੰ ਕੋਈ ਐਨਾ ਹੀ ਬੰਦਾ ਲੱਭ ਦੇ ਕਿਹੜਾ ਮੇਰਾ ਟਾਈਮ ਪਾਸ ਕਰੀ ਜਾਵੇ।
ਇਹ ਕਿਹਨੇ ਗੱਲ ਕਹੀ ਤੁਹਾਨੂੰ?
ਇਹ ਇਹਨਾਂ ਦੀ ਮਾਂ ਨੇ।
ਅੱਛਾ ਜੀ।
ਜੇ ਮੈਂ ਕਿਹਾ ਮੈਂ ਤੇਰੇ ਪਿਓ ਬਰਾਬਰ ਹੈਗਾ ਵਾਂ, ਮੈਂ ਮੇਰੇ ਨਾਲ ਗੱਲ ਕਰੀ ਚੰਗੀ ਲੱਗਦੀ ਤੂੰ? ਬਾਅਦ ਚ ਮੈਂ ਘਰ ਆ ਗਿਆ ਵਾਂ। ਬਾਅਦ ਚ ਇਹਨੇ ਕੀ ਕੀਤਾ ਜੀ?
ਆਪਣੇ ਮੁੰਡੇ ਨੂੰ ਬਾਹਰੋਂ ਬੁਲਾਇਆ।
ਅੱਛਾ ਜੀ।
ਮੁੰਡਾ ਬਾਹਰੋਂ ਆਇਆ, ਦੂਜੇ ਮੇਰੇ ਆਰੇ ਖਿੱਚੇ ਪੰਜ ਛੇ ਚਪੇੜਾਂ ਮਾਰੀ।
ਤੁਹਾਡੇ?
ਹਾਂਜੀ, ਪੱਗ ਵੀ ਉਤਾਰੀ।
ਮੇਰੀ ਪੱਗ ਵੀ ਲਾਤੀ, ਮੇਰੇ ਚਪੇੜੇ ਮਾਰੀ।
ਨਹੀਂ, ਜਿਹੜਾ ਤੇ ਹਮਲਾ ਅੰਦਰ ਕੀਤਾ, ਇਹ ਕਿੰਨੇ ਬਾਹਰਲੇ ਬੰਦਿਆਂ ਨੇ ਕੀਤਾ?
ਇਹ ਬਾਹਰਲੇ ਬੰਦਿਆਂ ਨੇ ਆਪ ਹੀ ਵਿੱਚ।
ਮਤਲਬ ਉਹਨਾਂ ਦੇ ਨਾਲ ਹੀ ਬੰਦੇ ਆਏ ਸੀ?
ਹਾਂ, ਨਾਲ ਹੀ ਉਹਨਾਂ
ਉਹਨਾਂ ਵਿੱਚ ਓਏ ਮੁੰਡੇ ਮੇ ਚੇਰਾ ਮਾਰੀ ਇਹ ਮੁੰਡੇ ਨੇ।
ਅੱਛਾ ਜੀ।
ਮੇਰੇ ਚੇਰਾ ਮੈਂ ਕਰੇ ਮਾਰੇ ਸਿਰ ਤੇ ਲਾਭ ਮੁੰਡਾ ਹੈ ਓਏ ਸਿਰ ਕਰੇ ਮੈਂ।
ਇਹ ਕੀ ਕਾਰੋਬਾਰ ਕਰਦੇ ਭਾਜੀ?
ਇਹ ਬਦਮਾਸ਼ ਹੈ ਮੁੰਡਾ, ਮੁੰਡਾ ਵੱਡਾ।
ਕੋਈ ਕੰਮ ਨਹੀਂ ਕਰਦੇ। ਇਹ ਘਰ ਮੈਂ ਬਾਹਰ ਹੈ, ਬੁੱਢਾ ਜਿਹਾ ਘਰ ਹੈ, ਬਾਹਰ ਹੈ।
ਦਿਖਾਈਓ ਕਿੱਥੇ ਤੋੜ ਭੰਨ ਕਿੱਥੇ ਹੋਈ।
ਇਹ ਦੇਖੋ ਜੀ।
ਬਿਲਕੁਲ, ਇਹ ਦੇਖ ਸਕਦੇ ਹੋ।
ਸੋ ਦੇਖ ਸਕਦੇ ਹੋ ਘਰ ਦਾ ਜਿਹੜਾ ਕਿ ਤੋੜ, ਜਿਹੜਾ ਕਿ ਸਾਡਾ ਤੋੜ ਫੋੜ ਜਿਹੜੀ ਹੋਈ ਆ, ਹਰ ਇੱਕ ਚੀਜ਼ ਘਰ ਦੀ ਜਿਹੜੀ ਤੋੜ ਦਿੱਤੀ ਗਈ। ਸੋ ਦੱਸਿਆ ਜਾ ਰਿਹਾ 40 ਤੋਂ 50 ਲੜਕੇ ਸੀਗੇ ਜਿਨ੍ਹਾਂ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ। ਸੋ ਇੱਟਾਂ ਔਰ ਤੇਜ਼ ਹਥਿਆਰਾਂ ਨਾਲ ਜਿਹੜਾ ਕਿ ਹਮਲਾ ਹੋਇਆ, ਦੇਖ ਸਕਦੇ ਹੋ ਕਿਸ ਤਰ੍ਹਾਂ ਗੇਟ ਦੇ ਉੱਪਰ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ। ਸੋ ਲਾਈਵ ਤਸਵੀਰਾਂ ਤੁਹਾਡੇ ਸਾਂਝੇ ਕਰ ਰਹੇ ਸਭ ਕਾਲਾ ਸੰਘਿਆ ਰੋਡ ਦੀਆਂ, ਜਿੱਥੇ ਕਿ ਇੱਕ ਘਰ ਦੇ ਉੱਪਰ ਗਵਾਂਢੀਆਂ ਦਾ ਲੜਕਾ ਸੀਗਾ ਤੇ ਨਾਲ ਉਹਦੇ ਜਿਹੜੇ ਲੜਕੇ ਦੀ 40 ਤੋਂ 50, ਸੋ ਉਹਨਾਂ ਵੱਲੋਂ ਜਿਹੜਾ ਕਿ ਘਰ ਦੇ ਅੰਦਰ ਹਮਲਾ ਕੀਤਾ ਜਾਂਦਾ, ਇੱਟਾਂ ਮਾਰੀਆਂ ਜਾਂਦੀਆਂ।
ਭਾਈ, ਇੱਕ ਪੁਲਿਸ ਆਇਆ ਚਲੇ ਗਿਆ ਨਾਲ ਹੀ ਵੇਖਣੇ।
ਅੱਛਾ।
ਉਸ ਤੋਂ ਬਾਅਦ ਕੋਈ ਪੁਲਿਸ ਨਹੀਂ ਆਈ ਕੁਛ।
ਕੰਪਲੇਂਟ ਲਿਖੀ ਗਈ ਤੁਹਾਡੇ ਵੱਲੋਂ?
ਗੱਲ ਮੇਰੀ ਕੋਈ ਵੇਟ ਭਾਈ ਆਏਗਾ ਪੁਲਿਸ ਕਹਿੰਦੇ ਘਰ ਪੁਲਿਸ ਹੈ ਨਹੀਂ, ਸਾਈ ਪੁਲਿਸ ਬੀਜੀ ਘਰ।
ਮੈਂ ਪੁਲਿਸ ਵਾਲਾ ਗਿਆ ਸੀ, ਮੈਂ ਬੰਦੇ ਭੇਜੋ ਪੁਲਿਸ ਵਾਲੇ, ਕਹਿੰਦਾ ਉਹ ਬੰਦਾ ਹੈ ਨਹੀਂ ਕੋਈ। ਕਹਿੰਦਾ ਤੁਹਾਨੂੰ ਪੱਕੀ ਸਿਕਿਉਰਿਟੀ ਦੇ ਰਹੀ, ਕਹਿੰਦਾ ਬੰਦੇ ਹੈ ਨਹੀਂ, ਆਪਾਂ ਕਿੱਥੋਂ ਬੰਦੇ ਭੇਜੀਏ? ਅੱਜ ਤੱਕ ਬੰਦਾ ਕੋਈ ਨਹੀਂ ਆਇਆ ਜੀ।
ਇਹ ਲੜਾਈ ਸਾਰੀ ਛੇੜਛਾੜ ਨੂੰ ਲੈ ਕੇ ਹੋਈ ਹੈ?
ਹਾਂਜੀ।
ਉਹ ਤੋਂ ਪਹਿਲੇ ਤਾਂ ਨਹੀਂ ਕੋਈ ਤੁਹਾਡੇ ਰੰਜਿਸ਼ ਸੀ ਕੋਈ?
ਨਹੀਂ।
ਇਹ ਇਕੱਲੀ ਛੇੜਛਾੜ।
ਘੂਰ ਕੇ ਵੱਟ ਕੇ ਦੇਖਦਾ ਡੇਲੇ ਪਾ ਕੇ।
ਮੁੰਡੇ ਬਾਹਰੋਂ ਬੁਲਾ ਕੇ ਦਿਖਾਉਂਦਾ ਜੀ।
ਆਪਣੇ ਦੋਸਤਾਂ ਨੂੰ ਸੱਦਦਾ ਹੈਗਾ ਮੁੰਡੇ, ਸਾਡੇ ਘਰ ਵਾਲੇ ਇਸ਼ਾਰੇ ਕਰਕੇ ਬੰਦਾ ਗੰਦੇ ਗੰਦੇ ਇਸ਼ਾਰੇ
ਐਦਾਂ ਕਰਦਾ ਭਾਈ, ਗੰਦੇ ਨੂੰ ਕਿੱਦਾਂ ਹੀ ਗੱਲ ਹੋਈ ਬਾਈ ਵਿੱਚ।
ਤੇ ਤੁਸੀਂ ਕਦੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ?
ਇਹਦੇ ਘਰ
ਉਹਦੀ ਮਾਂ ਨੂੰ ਕਿਹਾ।
ਕੁਛ ਨਹੀਂ ਕਹਿਣਾ।
ਅਸੀਂ ਉਹਦੀ ਮਾਂ ਨੂੰ ਕਿਹਾ ਆਪਣੇ ਬੱਚਿਆਂ ਨੂੰ ਸਮਝਾਓ। ਉਹ ਕਹਿੰਦੀ ਕੋਈ ਨਹੀਂ, ਅਸੀਂ ਸਮਝਾਉਂਦੇ ਨਹੀਂ ਹੁੰਦੇ, ਅਸੀਂ ਬਹੁਤ ਕੁਛ ਕਰਨਾ। ਕਹਿੰਦੀ ਮੈਂ ਆਪਣੇ ਮੇਰੇ ਮੁੰਡਿਆਂ ਅੱਗੇ ਕੁੜੀ ਆਪਣੀ ਪਾ ਮੈਨੂੰ ਕਹਿੰਦੀ ਦੋਤੀ ਆਪਣੀ ਮੇਰੇ ਬੱਚਿਆਂ ਥੱਲੇ ਪਾ।
ਨਹੀਂ, ਉਹਨਾਂ ਦਿਖਾਓ।
ਉਹ ਉਹਨਾਂ ਨੇ ਕਿਹਾ ਜੀ, ਉਹਨਾਂ ਨੇ ਕਿਹਾ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਮਨਸ਼ੂ ਭਾਈ।
ਕੀ ਗੱਲਬਾਤ ਹੋਈ ਮਨਸ਼ੂ ਜੀ ਤੁਹਾਡੇ ਨਾਲ ਜੀ?
ਭਾਈ, ਗੱਲਬਾਤ ਏਦਾਂ ਹੋਈ, ਮੈਂ ਚੌਂਕੀ ਗਿਆ, ਮੇਰੇ ਕਾ ਮੇਰੀ ਭੈਣ ਨੂੰ ਛੇੜ ਦੇ ਸੀ। ਮੈਂ ਚੌਂਕੀ ਗਿਆ, ਚੌਂਕੀ ਮੇਰੇ ਕਾ ਕੀ ਗੱਲ ਹੋਈ ਗਿਆ ਸੀ ਹੈ। ਮੈਂ ਆਇਆ ਘਰੇ, ਸਿੱਧੇ ਕਰੇ ਕੁਰੇ ਮਾਰੇ ਪਏ ਮੇਰੇ ਸਿਰੇ ਮਾਰੇ।
ਦਰਵਾਜ਼ਾ ਬੰਦ ਆ, ਮੈਨੂੰ
ਦਰਵਾਜ਼ਾ ਮਾਰਿਆ, ਬਾਹ ਗੁੱਟਾ ਗੋਟਾ ਮੇਰਾ ਹੈ। ਮੇਰੇ ਪਾਪਾ ਨੇ ਕੁੱਟਿਆ, ਮੇਰੀ ਭੈਣ ਨੂੰ ਕੁੱਟਿਆ। ਕਹਿੰਦੇ ਆਪਣੀ ਛੋਟੀ ਕੁੜੀ ਦੇ ਹਿੰਦੀ ਬਾਰੇ ਪਾ ਕੇ ਮੇਰੇ ਮੁੰਡੇ ਖੇਲੇ 35 40 ਮੁੰਡੇ, 50 ਮੁੰਡੇ ਆਏ, ਹਮਲਾ ਕੀਤਾ ਸਾਡੇ। ਮੈਂ ਪਿੱਛੇ ਲੱਤਾਂ ਮਾਰੀ।
ਕਿਰਪਾਨਾਂ ਕੋਲ।
ਹਾਂਜੀ।
ਕੀ ਗੱਲਬਾਤ ਕੀ ਹੋਈ ਸੀ ਦੱਸੋ
ਮੈਂ ਇਕੱਲੀ ਸੀਗੀ, ਪਹਿਲਾਂ ਦੋ ਮੁੰਡੇ ਆਏ, ਗੇਟ ਭੰਨ ਗਏ ਸਾਰਾ ਕੁਝ, ਦਾਤ ਪਕੜੀ ਲੋਹੇ ਦੀ ਮਾਰਨ। ਮੈਂ ਫਿਰ ਵੀ ਕੁੰਡੀ ਲਾ ਕੇ ਰੱਖੀ ਹੈ। ਫਿਰ ਮੈਂ ਪਹਿਲਾਂ ਬਚੀ, ਹੁਣ ਫਿਰ ਦੂਜੀ ਵਾਰੀ ਹਮਲਾ ਕੀਤਾ ਇਹਨਾਂ ਇਹਨਾਂ ਨੇ।
ਅੱਛਾ ਜੀ। ਕਿੰਨੇ ਜਣੇ ਆਏ ਸੀਗੇ ਹਮਲਾ ਕਰਨ?
30 ਜਾਣੇ ਸੀਗੇ, ਕਾਫੀ ਮੁੰਡੇ। ਮੇਰੇ ਕੋਲ ਵੀਡੀਓ ਵੀ ਪਈ ਮੁੰਡਿਆਂ ਦੀ।
ਹੈਗੀ ਵੀਡੀਓ? ਦਿਖਾਓ, ਵੀਡੀਓ ਦਿਖਾਓ।
ਹਥਿਆਰ ਕਿਹੜੇ ਕਿਹੜੇ ਸੀਗੇ ਜੀ ਉਹਨਾਂ ਕੋਲ?
ਹਥਿਆਰ ਲੋਹੇ ਦੇ ਨਹੀਂ ਹੁੰਦੇ।
ਅੱਛਾ ਜੀ, ਲਿਆਓ ਲਿਆਓ।
ਅੱਜ ਵੀਡੀਓ ਦਿਖਾਓ।
ਬਾਦਲ,
ਮੇਰਾ ਫੋਨ ਖੋਂਦੇ ਸੀਗੇ।
ਬਾਦਲ ਨੂੰ ਆਵਾਜ਼
ਛੇੜਿਆ ਕੌਣ ਸੀ ਤੁਸੀਂ ਨੂੰ?
ਛੇੜਦਾ ਪ੍ਰਭੀਰ ਮੁੰਡਾ, ਦੇਖੋ ਕਿੰਨੇ ਮੁੰਡੇ।
ਸੋ ਆਹ ਦੇਖ ਲਓ ਜੀ, ਵੀਡੀਓ ਹੈ ਜੀ, ਜਿਹੜੇ ਮੁੰਡੇ ਕੁੱਟਮਾਰ ਕਰਨ ਆਇਆ ਘਰ ਦੇ ਵਿੱਚ ਆ ਕੇ, ਜਿਨ੍ਹਾਂ ਨੇ ਤੋੜ ਭੰਨ ਕੀਤੀ ਹੈ ਜੀ। ਦੇਖ ਸਕਦੇ ਹੋ ਹਾਲਾਤ ਇਸ ਵਕਤ। ਕੁੜੀ ਨੂੰ ਛੇੜਦੇ ਸੀਗੇ ਤੇ ਛੇੜਦੇ ਛੇੜਦੇ ਦੱਸਦੇ ਕਿ ਹਮਲਾ ਕੀਤਾ ਇਹਨਾਂ ਨੇ ਘਰ ਦੇ ਵਿੱਚ ਆ ਕੇ।
ਹਾਂਜੀ।
ਜਦੋਂ ਕੰਪਲੇਂਟ ਕੀਤੀ ਕਿ ਕੁੜੀ ਨੂੰ ਨਾ ਛੇੜੋ, ਤੇ ਉਸ ਦੌਰਾਨ ਹਮਲਾ ਹੋਇਆ ਘਰ ਦੇ ਵਿੱਚ ਜੀ।
ਆਹ ਦੇਖੋ ਕਿੰਨਾ ਮੁੰਡਾ।
ਚੱਲ ਰਹਿਣ ਦੇ ਕੋਈ।
ਆਹ ਦੇਖੋ ਕਿੰਨਾ ਮੁੰਡਾ, ਦੇਖੋ। ਐਦਾਂ ਦੀ ਵੀ ਕੋਈ ਮਾਂ ਹੈਗੀ ਹੈ?
ਕਹਿੰਦੇ ਕੀ ਤੁਹਾਨੂੰ, ਕਹਿੰਦੇ ਕੀ ਸੀਗੇ ਜੀ?
ਛੇ ਡੇਲੇ ਪਾੜ ਪਾੜ ਕੇ, ਅੱਖਾਂ ਪਾੜ ਪਾੜ ਕੇ ਮੈਨੂੰ ਦੇਖਦੇ, ਨਜ਼ਰ ਗੰਦੀ ਨਜ਼ਰ ਨਾਲ ਵੇਖਦੇ। ਹਾਂਜੀ।
ਨਹੀਂ, ਜਿਹੜੀ ਅੱਜ ਲੜਾਈ ਹੋਈ ਹੈ, ਫਿਰ ਤੁਸੀਂ ਮਨਾ ਕੀਤਾ ਸੀ ਇਹਨਾਂ ਨੂੰ ਛੇੜਖਾਨੀ ਕਰਨ ਤੋਂ? ਕਿਸ ਗੱਲ ਤੋਂ ਜਿਹੜਾ ਹਮਲਾ ਕੀਤਾ ਇਹਨਾਂ ਨੇ?
ਆਏ ਸੀ ਨਾ, ਸਾਡੇ ਗੈਸਟ ਆਏ ਸੀਗੇ।
ਅੱਛਾ ਜੀ।
ਤੇ ਆਪਣੇ ਦੋਸਤ ਬੁਲਾ ਕੇ ਸਾਨੂੰ ਨਜ਼ਰ ਮੇਰੇ ਨਾਲ ਗੰਦੀ ਪਾੜ ਹਾਂਜੀ।
ਅੱਛਾ ਜੀ। ਨਹੀਂ, ਫਿਰ ਤੁਸੀਂ ਰੋਕਿਆ, ਇਸ ਕਰਕੇ ਹਮਲਾ ਕੀਤਾ?
ਮੰਮੀ ਨੂੰ ਵੀ ਕਿਹਾ, ਮੇਰੀ ਮੰਮੀ ਨੇ ਕਹਿੰਦੀ ਨਹੀਂ, ਅਸੀਂ ਨਹੀਂ ਰੋਕਣਾ। ਹਾਂਜੀ।
ਨਹੀਂ ਨਹੀਂ, ਮੈਂ ਉਹੀ ਕਹਿ ਰਿਹਾ ਕਿ ਹਮਲਾ ਜਿਹੜਾ ਕੀਤਾ ਹੈ, ਉਹਦਾ ਕਾਰਨ ਕੀ ਸੀਗਾ?
ਹਾਂਜੀ, ਹਮਲਾ। ਬਸ ਆਹੀ ਸੀ, ਛੇੜਦੇ ਸੀ।
ਛੇੜਦੇ ਸੀ, ਤੁਸੀਂ ਮਨਾ ਕੀਤਾ, ਇਸ ਕਰਕੇ ਹਮਲਾ ਹੋਇਆ?
ਹਾਂਜੀ, ਪਹਿਲਾਂ ਵੀ ਛੇੜਿਆ ਹੈਗਾ 3 ਮਹੀਨੇ ਪਹਿਲਾਂ।
ਅੱਛਾ ਜੀ।
ਪਹਿਲਾਂ ਵੀ ਕੰਪਲੇਂਟ ਹਾਂਜੀ, ਦਿੱਤੀ ਸੀ ਥਾਣੇ।
ਉਦੋਂ ਨਹੀਂ ਤੁਸੀਂ ਕੰਪਲੇਂਟ ਦਿੱਤੀ ਸੀ ਕੋਈ?
ਹੁਣ ਫੇਰ ਦੂਜੀ ਵਾਰੀ ਚਾਂਸ।
ਤੇ ਪੁਲਿਸ ਨੇ ਕੋਈ ਆ ਕੇ ਕਾਰਵਾਈ ਨਹੀਂ ਕੀਤੀ ਉਦੋਂ?
ਨਹੀਂ, ਇੱਕ ਪੁਲਿਸ ਵਾਲਾ ਆਇਆ, ਉਹ ਫੋਟੋਆਂ ਵੀਡੀਓ ਬਣਾ ਕੇ ਚਲੇ ਗਏ।
ਨਹੀਂ, ਅੱਜ?
ਹਾਂਜੀ।
ਨਹੀਂ, ਜਦੋਂ 3 ਮਹੀਨੇ ਪਹਿਲਾਂ ਜਦੋਂ ਹੋਈ ਸੀ ਉਦੋਂ ਉਦੋਂ ਕੋਈ ਗੱਲਬਾਤ ਨਹੀਂ ਕੀਤੀ ਪੁਲਿਸ ਨੇ, ਕੋਈ ਕਾਰਵਾਈ ਨਹੀਂ ਕੀਤੀ ਕੋਈ?
ਆਏ ਸੀਗੇ। ਉਦੋਂ ਕਹਿੰਦੇ ਹੁਣ ਨਹੀਂ ਅਸੀਂ ਲੜਾਂਗੇ ਇਹਨਾਂ ਨਾਲ ਵੀ, ਨਾ ਮੇਰਾ ਮੁੰਡਾ ਖੜੇਗਾ ਨਾ ਕੋਈ ਬਾਹਰਲਾ ਮੁੰਡਾ। ਹੁਣ ਫੇਰ ਸ਼ੁਰੂ ਇਹ ਹੁੰਦਾ ਪਿਆ।
ਅੱਗੇ ਵੀ ਲੜਾਈ ਝਗੜਾ
ਹਾਂਜੀ ਹਾਂਜੀ।
ਕਿੰਨੇ ਵਾਰੀ ਅੱਗੇ ਹੋ ਚੁੱਕਾ ਇੱਦਾਂ ਦਾ ਕੰਮ?
ਇੱਕ ਵਾਰੀ ਪਹਿਲਾਂ ਹੋਇਆ, ਦੂਜੀ ਵਾਰੀ
ਉਹ ਰਾਜੀਨਾਮਾ
ਉਹਨੂੰ ਰਾਜੀਨਾਮਾ ਕੀ ਹੈ, ਥਾਣੇ 'ਚ ਕੀਤਾ ਜਾਂ ਘਰ ਬਹਿ ਕੇ ਰਾਜੀਨਾਮਾ?
ਥਾਣੇ 'ਚ।
ਤੇ ਕੀ ਕਹਿੰਦੇ ਸੀ ਥਾਣੇ ਵਾਲੇ?
ਹੁਣ ਕਹਿੰਦੇ ਅਸੀਂ ਨਹੀਂ ਇਹਨਾਂ ਨੂੰ ਕੁਝ ਕਵਾਂਗੇ, ਨਾ ਇਹ ਸਾਨੂੰ ਕਹਿਣ, ਨਾ ਇੱਥੇ ਕੋਈ ਮੁੰਡਾ ਖੜਾ ਹੋਊਗਾ। ਇਹ ਫੇਰ ਦੁਬਾਰਾ ਲੜਾਈ।